ਦੋਸਤੋ, ਮਰਹੂਮ ਗਾਇਕ ਸਤਿਕਾਰਯੋਗ ਮੇਜਰ ਰਾਜਸਥਾਨੀ ਜੀ, ਜਿਹੜੇ ਕਿ ਅੱਜ ਇਸ ਦੁਨੀਆ 'ਚ ਬੇਸ਼ੱਕ ਨਹੀਂ ਹੈਗੇ, ਪਰ ਅੱਜ ਵੀ ਉਹਨਾਂ ਦੇ ਗੀਤ ਉਹਨਾਂ ਦੇ ਚਹੇਤਿਆਂ ਦੇ ਦਿਲਾਂ ਦੇ ਵਿੱਚ ਠੰਡ ਪਾਉਂਦੇ ਨੇ। ਅੱਜ ਵੀ ਉਹਨਾਂ ਦੇ ਗੀਤ ਟਰੈਕਟਰਾਂ, ਵਿਆਹਾਂ, ਪ੍ਰੋਗਰਾਮਾਂ, ਕੰਬਾਈਨਾਂ ਤੇ ਵੱਜਦੇ ਨੇ, ਟਰੱਕਾਂ 'ਚ ਵੱਜਦੇ ਨੇ ਤੇ ਲੋਕ ਬੜੀ ਖੁਸ਼ੀ-ਖੁਸ਼ੀ ਨਾਲ ਸੁਣਦੇ ਨੇ। ਮੇਜਰ ਰਾਜਸਥਾਨੀ ਨੂੰ ਪਿਆਰ ਕਰਨ ਵਾਲੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਉਮੀਦ ਆ ਤੁਹਾਨੂੰ ਇਸ ਬਾਈ ਦਾ ਮੇਜਰ ਰਾਜਸਥਾਨੀ ਦੇ ਸਟਾਈਲ ਵਿੱਚ ਗਾਇਆ ਗਿਆ ਗੀਤ ਪਸੰਦ ਆਊਗਾ। ਬਿਲਕੁਲ ਉਸੇ ਹੀ ਅੰਦਾਜ਼ ਦੇ ਵਿੱਚ ਗਾਇਆ, ਅੱਖਾਂ ਬੰਦ ਕਰਕੇ ਸੁਣੀਏ ਤਾਂ ਇੱਕ ਪਲ ਵਾਸਤੇ ਇਦਾਂ ਲੱਗਦਾ ਕਿ ਜਿਵੇਂ ਮੇਜਰ ਰਾਜਸਥਾਨੀ ਆਪ ਗਾ ਰਹੇ ਹੋਣ, ਪਰ ਫਿਰ ਵੀ ਬੜੀ ਵਧੀਆ ਪੇਸ਼ਕਾਰੀ ਕੀਤੀ ਹੈ ਬਾਈ ਨੇ। ਸੋ ਅਸੀਂ ਆਪਣੇ ਚੈਨਲ ਤੇ ਪੰਜਾਬ ਦੇ ਉੱਭਰਦੇ ਸਿਤਾਰਿਆਂ ਦੀ ਸਪੋਰਟ ਕਰਦੇ ਹਾਂ। ਤੁਹਾਡਾ ਫਰਜ਼ ਬਣਦਾ ਲਾਈਕ, ਸ਼ੇਅਰ, ਕਮੈਂਟ ਕਰਕੇ ਇਹਨਾਂ ਦੀ ਸਪੋਰਟ ਕਰੋ। ਇੱਕ ਵਧੀਆ ਜਿਹਾ ਕਮੈਂਟ ਕਰਦਿਆ ਕਰੋ, ਹੱਲਾਸ਼ੇਰੀ ਮਿਲਦੀ ਕ੍ਰੀਏਟਰ ਨਾਲ ਇਹਨੂੰ। ਦੇਖੋ ਤੁਸੀਂ ਪੂਰੀ ਵੀਡੀਓ।
ਆਲ ਮੰਦੜੇ ਗਲ ਵਿੱਚ ਲੀਰਾਂ, ਫਿਰਾਂ ਵਾਂਗ ਫਕੀਰਾਂ, ਵੇਖ ਬਦਲ ਗਈਆਂ ਤਕਦੀਰਾਂ, ਹੁਣ ਕੱਤੀਆਂ ਵਹੀਰਾਂ। ਕੀ ਸੋਚਿਆ ਕੀ ਹੋਇਆ ਨੀ, ਅੱਜ ਨਾ ਜਿਉਂਦਾ ਨਾ ਮੋਇਆ ਨੀ। ਪੌੜੀ ਖਿੱਚ ਲਈ ਤੂੰ ਸਿਖਰਾਂ ਤੇ ਚਾਰ, ਨੀ ਜ਼ਿੰਮੇਵਾਰ ਤੂੰ ਵੈਰਨੇ, ਤਾਨੇ ਰਹੇ ਨੇ ਸ਼ਰੀਕੇ ਵਾਲੇ ਮਾਰ, ਨੀ ਜ਼ਿੰਮੇਵਾਰ ਤੂੰ ਵੈਰਨੇ, ਤਾਨੇ ਰਹੇ ਨੇ ਸ਼ਰੀਕੇ ਵਾਲੇ ਮਾਰ, ਨੀ ਜ਼ਿੰਮੇਵਾਰ ਤੂੰ ਵੈਰਨੇ। ਦਿਨ ਚੜ੍ਹਦੇ ਹੀ ਬੋਤਲਾਂ ਨੂੰ ਖੋਲਦਾ ਨੀ, ਮੈਂ ਝੂਠ ਨਹੀਂ ਬੋਲਦਾ, ਰਾਜ ਰੋਕਦਾ ਤੇ ਮੇਜਰ ਨੀ ਗੋਲਦਾ, ਖੂਨ ਗੁੱਸੇ ਵਿੱਚ ਖੋਲਦਾ। ਰਾਜ ਰੋਕਦਾ ਤੇ ਮੇਜਰ ਨੀ ਗੋਲਦਾ, ਖੂਨ ਗੁੱਸੇ ਵਿੱਚ ਖੋਲਦਾ। ਨੀ ਤੂੰ ਰਹਿ ਕੇ ਅੰਗ ਸੰਗ ਨਾਗਣੇ, ਮੇਰੇ ਮਾਰ ਗਈ ਏ ਡੰਗ ਨਾਗਣੇ, ਤੈਨੂੰ ਰੱਬ ਨੇ ਵੀ ਦੇਣਾ ਦੁਰਕਾਰ, ਨੀ ਜ਼ਿੰਮੇਵਾਰ ਤੂੰ ਵੈਰਨੇ, ਤਾਨੇ ਰਹੇ ਨੇ ਸ਼ਰੀਕੇ ਵਾਲੇ ਮਾਰ, ਨੀ ਜ਼ਿੰਮੇਵਾਰ ਤੂੰ ਵੈਰਨੇ, ਹੋ ਤਾਨੇ ਰਹੇ ਨੇ ਸ਼ਰੀਕੇ ਵਾਲੇ ਮਾਰ, ਨੀ ਜ਼ਿੰਮੇਵਾਰ ਤੂੰ ਵੈਰਨੇ। ਦੁੱਖ ਸੁਣੇ ਨਾ ਕੋਈ ਕਿਸ ਨੂੰ ਸੁਣਾਵਾਂ, ਨੀ ਕਿਵੇਂ ਦਰਦ ਵੰਡਾਵਾਂ, ਹੰਝੂ ਪੀਮਦਾ ਤੇ ਹੌਕੇ ਖਾਵਾਂ, ਨੀ ਮੈਂ ਖੁਰਦਾ ਜਾਵਾਂ। ਹੰਝੂ ਪੀਮਦਾ ਤੇ ਹੌਕੇ ਖਾਵਾਂ, ਨੀ ਮੈਂ ਖੁਰਦਾ ਜਾਵਾਂ। ਕੁੱਲੀ ਛੱਡ ਗਲ ਲਾਏ ਮਿਨਾਰੇ, ਗੈਰਾਂ ਨੂੰ ਤੂੰ ਸਮਝ ਪਿਆਰੇ, ਪਾਏ ਬਾਜੂਆਂ ਦੇ ਗਲ ਵਿੱਚ ਹਾਰ, ਨੀ ਜ਼ਿੰਮੇਵਾਰ ਤੂੰ ਵੈਰਨੇ। ਤਾਨੇ ਰਹੇ ਨੇ ਸ਼ਰੀਕੇ ਵਾਲੇ ਮਾਰ, ਨੀ ਜ਼ਿੰਮੇਵਾਰ ਤੂੰ ਵੈਰਨੇ। ਤਾਨੇ।